ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਾ ਠੀਕ ਆ। ਲਓ ਬਾਈ, ਉੱਠ ਖੜੇ। ਤੇ ਊਂ ਤਾਂ ਭਾਈ ਇਹ ਤੋਂ ਪਹਿਲਾਂ ਮੈਂ 4 ਵਜੇ ਦਾ ਉੱਠਿਆ, ਫਿਰ ਮੈਂ 6 ਵਜੇ ਉੱਠਿਆ। 6 ਵਜੇ ਉੱਠ ਕੇ ਦੇਖੇ ਸੀ, ਆਪਣਾ ਕੋਈ ਵੀ ਕਬੂਤਰ ਵਿਹਲਾ ਨਹੀਂ ਸੀ ਛੱਡਿਆ, ਸਾਰੇ ਰੈਸ਼ ਰੱਖੀ ਪਈ ਸੀ। ਤੇ ਆਹ ਕਬੂਤਰ ਬਾਈ ਨਹੀਂ ਛੱਡਿਆ ਬਾਜੀ, ਹਨਾ। ਇਹਨੇ ਆਪਦੇ ਵਾਲਾ ਕੰਮ ਕਰਤਾ ਸੀਗਾ ਰਾਤ ਜੱਚ ਕੇ। ਮੋਟੀਆਂ ਬਿੱਠਾਂ ਮਾਰਿਆ ਚਰਬੀ ਵਾਲੀਆਂ, ਠੀਕ ਹੈ ਕਿ ਨਹੀਂ? ਦੋ ਤਿੰਨ, ਉਦੋਂ ਪਹਿਲਾਂ ਤੁਹਾਨੂੰ ਪਤਾ ਮਾਰੀ ਮੂਰੀ ਗਿਆ। ਕੋਈ ਫਾਇਦਾ ਨਹੀਂ ਹਨਾ ਛੱਡਣ ਵਾਲੇ ਕੰਮ ਦਾ, ਘਰੇ ਹੀ ਛੱਡਦੇ ਪਰ ਇਹਨੂੰ ਪਾਣੀ ਦੇ ਕੇ। ਇਹਦਾ ਮਾਰੀ ਓਲਾ ਹਰੇ ਟੂਸੇ ਵਾਲੇ ਦਾ। ਚੱਲ ਸ਼ੇਰਾ, ਇਹਨੂੰ ਦਿੱਤਾ ਵੀ ਲਗਭਗ 40 ml ਪਾਣੀ, 40 ml ਪਾਣੀ ਦਿਆ ਬਈ ਇਹ। ਤੇ ਸਹੀ 7 ਵਜੇ ਆ, ਜਮਾਂ ਬਾਜੀ ਵਾਲਾ ਟਾਈਮ ਹੈ। ਤੇ ਅੰਦਰ ਕਿੱਧਰ ਵੜੀ ਜਾਂਦਾ? ਕਬੂਤਰਾਂ ਵੇਂਹਦਾ ਸੀਗਾ, ਮੈਂ ਤਾਂ ਭੁੱਲ ਗਿਆ। ਲਓ ਜੀ, ਤੇ ਇੱਕ ਇਹ ਸ਼ਾਹ ਖਿਦੌਲਾ ਮਾਰੀ ਹੈ ਬਈ, ਤੇ ਇਹਦਾ ਹੈਗਾ ਅੱਜ ਪਹਿਲਾ ਪਾਣੀ। ਬਾਹਲੀ ਕਾਹਲ ਲੱਗੀ ਇਹਨੂੰ ਉੱਡਣ ਦੀ। ਇਹਨੂੰ ਦਿੱਤਾ ਬਈ 7 ml ਪਾਣੀ, ਠੀਕ ਹੈ। ਇਹਦੀਆਂ ਸਹੀ ਬਸ ਛੇ ਕੁ ਵਾਰੀਆਂ ਹੋਈਆਂ ਸੁੱਕੇ ਦੀਆਂ, ਸੱਤਵੀਂ ਵਾਰੀ ਪਾਣੀ ਦੇ ਆਵਾਂ। ਚੱਲ ਮੈਂ ਠੀਕ ਹੈ, ਸੁੱਜ ਕੇ ਮੈਂ ਤਾਂ ਕੋਈ ਚੱਕਰ ਨਹੀਂ, ਪਰ ਸੁੱਜਦੇ ਤਾਂ ਹੈ ਨਹੀਂ ਜੇ ਤੱਕ ਮੈਨੂੰ ਪਤਾ ਕਬੂਤਰ ਹਨਾ, ਲਗਭਗ ਵੀ ਕਬੂਤਰ ਮੱਚੇ ਹੀ ਪਏ ਆ ਯਾਰ। ਤੇ ਬਸ ਦੋ ਕੁ ਆਹ ਉਡਾਉਣੇ ਆ ਬਈ। ਆਹ ਚਾਰ ਕਬੂਤਰ ਹੀ ਵਿਹਲੇ ਸੀਗੇ, ਨਹੀਂ ਚਾਰ ਕੀ, ਇੱਕ ਤਾਂ ਸਾਂਭੇ ਹੀ ਸੀਗਾ ਤੇ ਤਿੰਨ ਕਬੂਤਰ ਵਿਹਲੇ ਸੀ ਸਿਰਫ, ਇੱਕ ਕਬੂਤਰੀ, ਦੋ ਕਬੂਤਰ। ਲਓ ਜੀ, ਤੇ ਇੱਕ ਇਹ ਲਾਸਟ ਕਬੂਤਰੀ ਨੂੰ ਵੀ ਉਡਾ ਦਈਏ। ਹਰੀ ਟੌਰੀ, ਗੁਲਾਬੀ ਟੂਸਾ, ਤੇ ਇਦੂੰ ਪਹਿਲਾਂ ਬਈ ਇੱਕ ਘੰਡ ਕਾਂਤ ਵਾਲਾ, ਇੱਕ ਫੂੰਜੇ ਟੂਸੇ ਵਾਲਾ ਤੇ ਇੱਕ ਖੱਬੇ ਟੂਸੇ ਵਾਲਾ। ਓਨਲੀ ਉਡਾਏ ਆਪਾਂ ਇੱਕ, ਦੋ, ਤਿੰਨ, ਚਾਰ ਕਬੂਤਰ ਛੱਡੇ ਆ ਬਈ, ਬਸ ਸਿਰਫ ਹੀ ਚਾਰ ਕਬੂਤਰ। ਬਾਕੀ ਦੇ ਕਬੂਤਰ ਸਾਫ਼ ਨਹੀਂ ਸੀ ਕੁਝ ਤਾਂ ਤੁਹਾਨੂੰ ਪਤਾ ਬਈ ਕਬੂਤਰਾਂ ਦੇ ਫਾਲਟ ਕਰਕੇ ਨਹੀਂ ਸਾਫ਼ ਹੋਣਾ। ਵੀ ਇਹ ਕਬੂਤਰਾਂ ਨੂੰ ਵੀ ਤਾਂ ਉਹ ਕਬੂਤਰਾਂ ਨੇ ਬਰੋਬਰ ਹੀ ਪਾਇਆ ਕੱਲ੍ਹ ਸੱਤ ਸੱਤ ਬਦਾਮ, ਤੁਸੀਂ ਐਂ ਦੇਖ ਲਓ, ਠੀਕ ਹੈ। ਤੇ ਉਹ ਹਾਂ ਸੱਤ ਛੱਡੋ, ਮੈਂ ਗੇੜਿਆਂ ਵਾਲੇ ਕਬੂਤਰਾਂ ਦੀ ਗੱਲ ਦੱਸ ਦਿੰਦਾ ਤੁਹਾਨੂੰ। ਖੜ੍ਹ ਜਾਓ, ਇੱਕ ਮਿੰਟ ਰੁਕੋ। ਆਹ ਖੁੱਲ੍ਹ ਜੇ ਭੈਣ ਦੀ। ਇੱਕ ਤਾਂ ਬਈ ਆਹ ਕਬੂਤਰੀ ਦੇ ਗੇੜੇ ਸੀਗੇ ਅੱਜ ਕਾਲੀ ਚੀਨੀ ਦੇ, ਸੱਜੀ ਗੁਲਾਬੀ ਬਗਲ ਵਾਲੀ ਦੇ, ਠੀਕ ਹੈ। ਪਹਿਲਾਂ ਕਬੂਤਰੀ ਚੈੱਕ ਕਰੋ, ਕੋਈ ਚੱਕਰ ਨਹੀਂ, ਮਾਰ ਦਿਓ ਨਿਗਾਹ ਯਾਰ, ਊਂ ਤਾਂ ਪਹਿਲਾਂ ਵੀ ਲੱਗੀ ਪਈ ਆ ਸਾਰਿਆਂ ਨੂੰ ਨਿਗਾਹ ਤਾਂ। ਇਹ ਕਬੂਤਰੀ ਨੂੰ ਸਿਰਫ 6 ਵੀ ਨਹੀਂ, 5.5 ਪੁੰਜ ਬਦਾਮ ਪਾਏ ਇਹਨੂੰ ਮੈਂ, ਸਿਰਫ ਇੱਕ ਬਦਾਮ ਰੱਖੀ ਪਈ ਆ ਬਈ। ਤੇ ਦੂਜਿਆਂ ਨੂੰ ਸੱਤ ਸੱਤ ਪਾਏ ਇਹਦੇ ਬਰੋਬਰ, ਜਿਹੜੇ ਵਿਹਲੇ ਹੋਏ ਆ ਉਹ ਸੱਤ ਸੱਤ ਖਾ ਕੇ ਵਿਹਲੇ ਹੋ ਗਏ। ਇਹ ਪੰਜਾਂ ਚੋਂ ਵੀ ਅੱਧਾ ਇੱਕ ਰੱਖੀ ਬੈਠੀ ਹੈ। ਉਧਰੋਂ ਗੁਲਾਬੀ ਖੂੰਜੇ ਵਾਲਾ ਇੱਕ ਉਹਦੇ ਗੇੜੇ ਸੀ। ਇਹ ਆ ਰਿਹਾ ਗੁਲਾਬੀ ਖੂੰਜੇ ਵਾਲਾ, 18 ਵਾਲੀ ਐਂਟਰੀ ਵਾਸਤੇ ਵੀ ਆਹ ਕਬੂਤਰ ਦੇ ਗੇੜੇ ਸੀਗੇ। ਆਹ ਫਿਰਦਾ ਸ਼ਾਹ ਅੱਖਾਂ ਤੇ ਇਹ ਵੀ ਬਈ ਘੱਟੋ ਘੱਟ ਅੱਧਾ ਇੱਕ ਬਦਾਮ ਰੱਖੀ ਪਿਆ ਹੈਗਾ। ਤੇ ਇੱਕ ਜਿਹੜੀ ਕੱਲ੍ਹ ਨੂੰ ਕਬੂਤਰੀ ਸਾਂਭਣੀ ਹੈ, ਉਹਨੇ ਵੀ ਤੁਹਾਨੂੰ ਪਤਾ, ਸੱਚ ਅੱਜ ਸਾਂਭਣੀ ਹੈ, ਕੱਲ੍ਹ ਨੂੰ ਛੱਡਣੀ ਹੈ, ਉਹਨੇ ਵੀ ਨਹੀਂ ਬਈ ਹਜੇ ਕੱਲ੍ਹ ਸਿਰਫ ਛੇ ਬਦਾਮ ਪਾਏ ਸੀ ਮੈਨੂੰ ਲੱਗਦਾ, ਹਜੇ ਤੱਕ ਉਹਨੇ ਵੀ ਨਹੀਂ ਆਪਦੀ ਰਹਿ ਸਾਫ਼ ਕੀਤੀ। ਮੈਨੂੰ ਲੱਗਦਾ ਹੁਣ ਐਂਟਰੀਆਂ ਛੱਡਣੀਆਂ ਪੈਣਗੀਆਂ ਆਪਾਂ ਨੂੰ।
ਯਾਰ ਉਹ ਕੋਈ ਚੱਕਰ ਵਾਲੀ ਗੱਲ ਨਹੀਂ ਹਨਾ, ਵੀ ਮੰਨ ਕੇ ਚੱਲ ਯਾਰ 1000 1000 ਰੁਪਈਆ ਹੀ ਹੈ, ਕਿੱਡੀ ਗੱਲ ਹੈ। ਤੇ ਉਹ ਰੌਲਾ ਜਾਨਵਰ ਦਾ ਯਾਰ, ਐਵੇਂ ਜਾਨਵਰ ਨਾ ਗਵਾਈਏ ਆਪਾਂ ਹਨਾ। ਕਬੂਤਰ ਤੰਦਰੁਸਤ ਨਹੀਂ, ਕਬੂਤਰਾਂ ਨੂੰ ਮੰਨ ਕੇ ਚੱਲ ਫੁੜਕ ਜਾਂਦੇ ਆ, ਸੁਰਤ ਨਹੀਂ ਰਹਿੰਦੀ ਕਬੂਤਰਾਂ ਨੂੰ, ਜ਼ੋਰ ਮਾਰ ਜਾਂਦੇ, ਅੰਦਰ ਕੁਝ ਹੁੰਦਾ ਨਹੀਂ ਕਬੂਤਰਾਂ ਦੇ। ਤੇ ਐਵੇਂ ਕਬੂਤਰ ਗਵਾਚ ਦਾ, ਜਾਨਵਰ ਮਰਦੇ ਆ, ਨਾਲੇ ਹਰਾਉਣੇ ਆ, ਨਾਲੇ ਹਰਦੇ ਆ, ਕੀ ਫਾਇਦਾ ਉਹ ਗੱਲ 'ਚ ਨਾ। ਏਦੂੰ ਚੰਗਾ ਯਾਰ ਜੇ ਨਹੀਂ ਕਬੂਤਰ ਬਣਦਾ, ਚੁੱਪ ਕਰਕੇ ਬਈ ਉਹਨੂੰ ਘਰੇ ਓਹਲਾ ਮਾਰ ਦਿਓ ਜਾਂ ਖੁੱਡੇ ਹੀ ਛੱਡ ਦਿਓ ਬਦਾਮ ਪਾ ਕੇ, ਧੱਕਾ ਨਾ ਕਰੇ ਜਾਨਵਰ ਨਾਲ। ਆਪਣਾ ਵੀ ਹੁਣ ਜੇ ਸੈੱਟ ਸਾਂਭੇ, ਸੱਚੀ ਗੱਲ ਦੱਸਦਾ ਮੈਂ, ਜੇ ਸੈੱਟ ਸਾਂਭ ਗਏ ਇੱਕ ਨੰਬਰ ਤਾਂ ਛੱਡਾਂਗੇ, ਜੇ ਸੈੱਟ ਨਾ ਸਾਂਭੇ ਕੋਈ ਚੱਕਰ ਨਹੀਂ, ਐਂਟਰੀਆਂ ਜਾਣ ਦਿਓ, ਕੋਈ 1000 1000 ਰੁਪਈਆ ਹੀ ਹੁੰਦਾ, ਕੋਈ ਕਿੱਡੀ ਕੁ ਵੱਡੀ ਗੱਲ ਹੈ ਹਨਾ। ਤੇ ਐਵੇਂ ਉਹ ਗੱਲਾਂ 'ਚ ਕੀ ਫਾਇਦਾ ਕਿ ਨਹੀਂ। ਲਓ ਜੀ, ਇੱਕ ਸਾਡਾ ਹੋਰ ਆ ਗਿਆ ਬਾਜੀ ਵਾਲਾ ਪੱਠਾ। ਇਹਦੀ ਹੈਗੀ ਜੀ ਯੈਲੋ ਕੰਡ ਤੇ ਆ ਕੀ ਹੈ ਤੇਰੀ, ਆਹ ਕਿਹੜਾ ਰੰਗ ਹੁੰਦਾ ਹੈ ਇਹ? ਉਹ ਡਾਰਕ ਬਲੂ ਜਿਹਾ ਹਨਾ।
ਇਹਦੇ ਨਾਲ ਦਾ।
ਇਹਦੇ ਨਾਲ ਦਾ ਹੈ? ਠੀਕ ਹੈ, ਇਹਦੀ ਹੈਗੀ ਨੀਲੀ ਬਿੱਠ ਤੇ ਯੈਲੋ ਕੰਡ। ਹੋਰ ਪੁੱਤ ਕਿਵੇਂ ਆ ਫਿਰ? ਹੈਲੋ ਕਰ। ਤੈਨੂੰ ਬਾਈ ਛੱਡ ਦੇ ਮੋਹਰ ਲਾ ਕੇ?
ਮੋਹਰ ਵਾਲੇ।
ਮੋਹਰ ਲਾ ਕੇ ਬਾਈ ਛੱਡ ਦੇ ਤੈਨੂੰ? ਹੈਂ? ਦੱਸ। ਤੇ ਸਾਂਭ ਵਾਲੀ ਕਬੂਤਰੀ ਵੀ ਚੱਕ ਲਈ ਬਈ ਆਪਾਂ। ਵੈਸੇ ਚੱਕੀ ਤਾਂ ਹੈਗੀ ਮੰਨ ਕੇ ਚੱਲੋ ਇਹ ਤੜਕੇ 4 ਵਜੇ ਦੀ, ਪਰ ਐਕਚੁਅਲੀ ਗੱਲ ਕੀ ਹੋਈ ਨਾ, ਤੁਹਾਨੂੰ ਮੈਂ ਦੱਸਦਾ, ਖੜ੍ਹ ਜਾਓ ਨਾ ਪੁੱਤ। ਪਹਿਲਾਂ ਤੈਨੂੰ ਮੈਂ ਬਿੱਠਾਂ ਵੇਖੋ ਤੁਸੀਂ, ਬਿੱਠਾਂ ਕਿਹੋ ਜਿਹੀਆਂ ਮਾਰੀ ਜਾਂਦੀ ਆ। ਆਹ ਤਾਂ ਵਿੱਚ ਬਿੱਠਾਂ ਇਹੋ ਜਿਹੀਆਂ ਮਾਰੀ ਜਾਂਦੀ ਹੈ ਵੀ ਐਂ ਲੱਗਦਾ ਵੀ ਨਾ ਜਿਵੇਂ ਸਮਾਨ ਅਣਪ ਜਿਹੀ ਕੱਢੀ ਜਾਂਦੀ ਹੁੰਦੀ ਹੈ ਵਿੱਚੋਂ, ਉਵੇਂ ਹੀ, ਹਨਾ। ਤੇ ਦੂਜੀ ਗੱਲ, ਪਲਟੀ ਹੈ ਕਬੂਤਰੀ ਆਪਾਂ ਇਹ। ਆਹ ਦੇਖੋ, ਆਹ ਬਦਾਮ ਦੀ ਕੈਂਕਰ ਵੇਖਿਓ ਇੱਕ ਮਿੰਟ, ਘੱਟੋ ਘੱਟ 2 ਦਿਨ ਪੁਰਾਣੀ ਕੈਂਕਰ ਆ ਬਈ ਆਹ। ਆਹ ਦੂਜੇ ਨਵਾਂ ਵੇਖ ਲਓ ਬਦਾਮ, ਇੱਕ ਮਿੰਟ ਖੜ੍ਹ ਜਾਓ, ਟਿਕ ਜਾ ਇੱਥੇ। ਨਵਾਂ ਤੇ ਪੁਰਾਣਾ ਫਰਕ ਦੇਖ ਲਓ ਕਿੰਨਾ ਹੈ। ਆਹ ਕੈਂਕਰ ਕਿੰਨੇ ਦਿਨ ਪੁਰਾਣੀ ਹੈ, ਠੀਕ ਹੈ। ਆਹ ਇੰਨਾ ਸਮਾਨ ਨਿਕਲਿਆ ਇਹਦੇ ਅੰਦਰੋਂ, ਮਾੜਾ ਮੋਟਾ ਰੇਤਾ ਰੂਤਾ ਨਿਕਲਿਆ, ਚਲੋ ਖੁੱਡੇ 'ਚ ਮੂੰਹ ਮਾਰ ਲੈਂਦਾ ਕਬੂਤਰ, ਕੋਈ ਚੱਕਰ ਨਹੀਂ। ਟਾਈਮ ਵੇਖੋ, ਖੜ੍ਹ ਜਾਓ, ਬੈਟਰੀ 7%, 9 ਵੱਜ ਕੇ 42 ਮਿੰਟ ਹੋ ਗਏ ਤੇ ਸਾਂਭਣ ਵਾਲੇ ਕਬੂਤਰ ਨੂੰ ਆਪਾਂ 7 ਵਜੇ ਨੂੰ ਬਦਾਮ ਧਰ ਦਿੰਦੇ ਹੁੰਦੇ ਆ ਤੜਕੇ, ਠੀਕ ਹੈ ਕਿ ਨਹੀਂ? ਨਾ ਤਾਂ ਪਾਣੀ ਖਿੱਚਿਆ ਸੀ ਇਹਨੇ ਜਿਹੜਾ ਲਾਇਆ ਸੀ ਇਹਨੂੰ ਆਪਾਂ, ਤੇ ਨਾ ਕੱਲ੍ਹ ਵਾਲੇ ਬਦਾਮ ਖਿੱਚੇ ਆ। ਹੁਣ ਤੁਸੀਂ ਆ ਇੱਥੋਂ ਯਾਰ ਤੁਸੀਂ ਅੰਦਾਜ਼ਾ ਲਾ ਲਿਆ ਕਰੋ ਨਾ, ਤੁਸੀਂ ਕਿਤੇ ਐਂ ਨਾ ਸੋਚੋ ਵੀ ਮੈਂ ਬਹਾਨੇ ਬਣਾਈ ਜਾਂਦਾ। ਜਿਹੜੀ ਗੱਲ ਆਪਾਂ ਤੁਹਾਡੇ ਸਾਹਮਣੇ ਕਰਦਾ ਨਾ, ਮੈਂ ਲੁਕੋ ਜਿਹਾ ਨਹੀਂ ਰੱਖਦਾ ਕਿਸੇ ਵੀ ਗੱਲ ਦਾ। ਪਰਸੋਂ ਵਾਲੀ ਖੁਰਾਕ ਕਬੂਤਰੀ ਨੇ ਕੱਲ੍ਹ ਖਿੱਚੀ ਆ 2 ਵਜੇ ਨੂੰ। 2 ਵਜੇ ਨੂੰ ਖਿੱਚੀ ਨਹੀਂ, ਮੈਂ ਉਦੀ ਬਦਾਮ ਰੱਖ ਤੇ। 2 ਵਜੇ ਨੂੰ ਮੈਂ ਉਦੀ ਬਦਾਮ ਰੱਖਿਆ, 6 ਖਣੀ 6:30 ਬਦਾਮ ਰੱਖਿਆ, ਮੈਨੂੰ ਪਤਾ ਹੈ। ਛੇ ਬਦਾਮਾਂ ਚੋਂ ਅੱਜ ਭਾਈ ਸਾਹਿਬ ਅਗਲੇ ਦਿਨ ਦੇ ਤੁਸੀਂ ਐਂ ਰੱਖ ਲਓ ਵੀ ਕੱਲ੍ਹ 2 ਵਜੇ ਰੱਖੇ, 2 ਵਜੇ ਤੋਂ ਲੈ ਕੇ ਅੱਜ ਦੇ 10 ਵੱਜਣ ਵਾਲੇ ਹੋ ਗਏ। ਛੇ ਬਦਾਮਾਂ ਚੋਂ ਵੀ ਆਹ ਕੈਂਕਰਾਂ ਕੱਢਣੀਆਂ ਪਈਆਂ ਮੈਨੂੰ। ਤੇ ਕਿੰਨੀ ਕੁ ਤੰਦਰੁਸਤੀ ਹੈ ਤੁਸੀਂ ਆਪੇ ਦੇਖ ਲਓ ਹਨਾ। ਇੱਕ ਕਬੂਤਰ ਆ ਕੇ ਬੈਠ ਗਿਆ 10 ਵੱਜ ਕੇ 2 ਮਿੰਟਾਂ ਤੇ। ਇਹ ਮੇਰੇ ਹਿਸਾਬ ਨਾਲ ਹੈਗਾ ਜੀ ਹਰਾ ਫੂੰਜਾ, ਗੁਲਾਬੀ ਟੂਸੇ ਵਾਲਾ ਸ਼ਾਹ ਅੱਖ। ਲਾ ਦਈਏ ਭਾਈ ਇਹਨੂੰ। ਆ ਗਏ ਕਬੂਤਰ ਵੀ ਬੈਠਣਾ ਬਈ, ਜਿਹੜੇ ਰਹਿ ਗਏ ਸੀਗੇ ਤਿੰਨ ਪਾਣੀ ਵਾਲੇ।
ਤੇ ਘਰੇ ਵੈਸੇ ਤਾਂ ਗਿਆ ਸੀ ਬਈ ਮੈਂ ਰੋਟੀ ਖਾਣ, ਪਰ ਰੋਟੀ ਖਾਣ ਦਾ ਟਾਈਮ ਨਹੀਂ ਮਿਲਿਆ। ਫੇਰ ਮੈਂ ਕਿਹਾ ਗੂਟ ਲਗਾਓ, ਰਿਸਕ ਉਠਾਓ ਤੇ ਕਬੂਤਰਾਂ ਨੂੰ ਬਦਾਮ ਪਾਓ। ਤੇ ਮੈਂ ਤਾਂ ਕਰਕੇ ਪਹਿਲਾਂ ਬਦਾਮ ਬਦੂਮ ਪਾ ਕੇ ਸਾਰੇ ਅੰਦਰ ਵਾਲੇ ਕਬੂਤਰਾਂ ਦਾ ਕੰਮ ਨਿਬੇੜ ਕੇ, ਉਦੋਂ ਨੂੰ ਇਹ ਬੈਠ ਜਾਣਗੇ, ਇਹਨਾਂ ਨੂੰ ਤਾੜ ਕੇ ਫੇਰ ਰੋਟੀ ਰੂਟੀ ਖਾਵਾਂਗੇ, ਹਨਾ। ਤੇ ਕਬੂਤਰ ਆ ਫਿਰਦੇ ਤਿੰਨੇ ਆਪਣੇ, ਤੁਹਾਨੂੰ ਦਿਖਾਵਾਂ ਤਾਂ। ਹੁਣ ਥੱਲੇ ਆਏ ਸੀ ਨੀਵੇਂ, ਜਮਾਂ ਹੀ ਲੇਟਣ ਜਿਹੇ ਲੱਗ ਗਏ ਸੀ, ਆ ਆ ਗਏ। ਪਤਾ ਨਹੀਂ ਹਵਾ ਹੁਵਾ ਚੱਲੀ ਜਾਂਦੀ ਹੈ ਕਿ ਕੀ ਦਿੱਕਤ ਹੈ। ਤੇ ਲੱਗ ਗਿਆ ਬਈ ਬਦਾਮ ਪਾਉਣ ਕਬੂਤਰਾਂ ਨੂੰ ਲਗਭਗ ਸੱਤ ਸੱਤ। ਹਾਏ ਹਾਏ ਹਾਏ, ਪੁੱਤ, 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 ਨਹੀਂ, ਨਹੀਂ, ਬਾਹਰ ਨਹੀਂ ਆਉਣਾ ਬੇਟਾ। ਓਏ, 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 ਖੜ ਜਾ, ਖੜ ਜਾ। ਆਇਆ, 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 ਆਇਆ। ਇੱਕ ਮਿੰਟ ਵੀ। ਆਇਆ, ਆਇਆ, ਓ, ਆਇਆ, ਆਇਆ, ਆਇਆ। ਇਹਨੂੰ ਅੰਦਰ ਕਰ ਦਈਏ। ਆਇਆ, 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 ਆਇਆ। ਚੱਲ, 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 ਚੱਲ। ਇੱਕ ਮਿੰਟ, ਇਹਨਾਂ ਨੂੰ ਫੜਾਂ ਯਾਰ ਮੈਂ। ਤੇ ਟਾਈਮ ਹੋ ਗਿਆ ਜੀ 11 ਵੱਜ ਕੇ 7 ਮਿੰਟ। ਤੇ ਤਿੰਨੇ ਕਬੂਤਰ ਆਪਣੇ ਫਿਰਦੇ ਆ ਵੀ ਮੇਰੇ ਹਿਸਾਬ ਨਾਲ ਤਾਂ। ਮੈਂ ਅੰਦਰ ਬਦਾਮ ਕੱਟੀ ਜਾਂਦਾ ਸੀ ਤੇ ਗਰਮੀ ਖੈਰ ਕਾਫੀ ਆ ਬਾਹਰ। ਫਿਰਦੇ ਹੀ ਹੋਣਗੇ, ਚਲੋ ਆਉਂਦੇ ਤਾਂ ਸਿੱਧੇ ਛਤਰੀਆਂ ਤੇ ਆ ਉਹ। ਤੇ ਆਪਣਾ ਇਹ ਹਿਸਾਬ ਕਿਤਾਬ ਹੈ, 11 ਵਜੇ ਤੱਕ ਹੁੰਦੀਆਂ ਛਤਰੀਆਂ ਥੱਲੇ, ਜਦੋਂ 11 ਵੱਜ ਜਾਣ ਫਿਰ ਆਹ ਛਤਰੀ ਲੱਗ ਜਾਂਦੀ ਆ ਹੋ ਉੱਥੇ। ਤੇ ਜੇ ਕੋਈ 12 ਤੋਂ ਟੱਪ ਜਾਵੇ, ਵੈਸੇ ਤਾਂ ਟੱਪਦੇ ਨਹੀਂ ਹਨਾ, ਤੇ ਫੇਰ ਛਤਰੀ ਲੱਗ ਜਾਂਦੀ ਆ ਇੱਥੇ। ਐਂ ਆਪਾਂ ਜਿਵੇਂ ਜਿਵੇਂ ਟਾਈਮ ਵੱਧਦਾ ਜਾਂਦਾ, ਆਪਾਂ ਛਤਰੀਆਂ ਉੱਚੀਆਂ ਚੱਕਦੇ ਜਾਂਦੇ ਆ। ਤਾਂ ਕਰਕੇ ਹੁਣ ਆਹ ਛਤਰੀ ਤਾਂ ਲਾਇਆ ਮੈਂ ਜਾ ਕੇ। ਕੀ ਯਾਰ ਬਾਪੂ। ਜੀ ਕਰਦਾ ਨਾ ਰੋਵਾਂ ਬਾਹਰ ਜਾ ਕੇ ਯਾਰ, ਉੱਚੀ ਉੱਚੀ, ਸੱਚੀ ਸਹੁੰ ਲੱਗੇ। ਮੈਂ ਹੋਈ ਕੀ ਜਾਂਦਾ ਯਾਰ। ਕੀ ਯਾਰ, ਲੈ ਸੱਤ ਬਦਾਮਾਂ ਦੀ ਭੈਣ ਕੱਢ ਕੇ ਰੱਖਤੀ ਮੈਂ, ਮਸਾਂ ਕੱਟੇ ਸੀਗੇ। ਬਸ ਯਾਰ, ਬਾਵਾਂ ਬਈ ਯਾਰ, ਖੜ ਜਾ ਬਦਾਮ ਤੋਂ। ਪਤਾ ਨਹੀਂ ਕੀ ਹੋਇਆ ਪਿਆ, ਇਹ ਕਿਸ ਦਾ ਕੀਤਾ ਕਰਾਇਆ ਬਈ, ਕਿਸ ਦਾ ਕੋਈ ਮਨ ਲੱਗ ਗਿਆ ਪਤਾ। ਇਹ ਧਾਗਾ ਕਰਾ ਕੇ ਲਿਆਉਣਾ ਪਊ ਜੱਜ ਬਾਬੇ ਤੋਂ। ਦੋ ਕਬੂਤਰ ਆ ਕੇ ਬੈਠ ਗਏ ਬਈ 11 ਵੱਜ ਕੇ 18 ਮਿੰਟਾਂ ਤੇ। ਇੱਕ ਆ ਗਿਆ ਹਰੇ ਟੂਸੇ ਵਾਲਾ, ਇੱਕ ਆ ਗਿਆ ਹਰੀ ਕਾਂਤ ਗੁਲਾਬੀ ਕੰਡ। ਤੇ ਆਹ ਕਬੂਤਰੀ ਭਾਈ ਸਾਹਿਬ ਇੱਕ ਰਹਿ ਗਈ ਕਬੂਤਰੀ ਬਸ, ਇਹ ਵੀ ਬੈਠੀ ਜਾਂਦੀ ਹੈ। ਹਰੀ ਟੌਰੀ ਗੁਲਾਬੀ ਟੂਸਾ ਖੱਬਾ, ਇਹ ਵੀ ਬਹਿ ਜਾਣਾ ਇਹਨੇ ਵੀ। ਲਓ ਜੀ, ਤੇ ਉਹ ਕਬੂਤਰੀ ਵੀ ਆ ਕੇ ਬੈਠ ਗਈ ਬਈ, ਠੀਕ ਹੈ। ਬਸ ਉਹ ਇਹ 2 ਮਿੰਟ ਪਹਿਲਾਂ ਬਹਿ ਗਏ ਤੇ ਉਹ 11 ਵੱਜ ਕੇ 19 ਮਿੰਟਾਂ ਤੇ ਬਹਿ ਗਈ ਤੇ ਇਹ ਦੂਜੇ 11 ਵੱਜ ਕੇ 17-18 ਮਿੰਟਾਂ ਤੇ ਬਹਿ ਗਏ। ਓਕੇ ਆ ਬਈ, ਆਹੀ ਚਾਰ ਛੱਡੇ ਸੀ ਬਸ, ਲਾ ਕੇ ਕਰ ਲੈਣ ਅੰਦਰ। ਟਾਈਮ ਨਾਲ ਬਦਾਮ ਬਦੂਮ ਪਾ ਕੇ ਵਿਹਲੇ ਆਪਦਾ ਸੌਵਾਂਗੇ 2 ਘੰਟੇ ਬਈ। ਤੇ ਜਿਹੜੇ ਕਬੂਤਰ ਉੱਡ ਗਏ ਆ, ਉਹਨਾਂ ਨੂੰ ਵਾਟਰ ਪਿਆ ਦਈਏ ਮਾੜਾ ਮਾੜਾ। ਆਇਆ, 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 ਆਇਆ ਪੁੱਤ। ਬਸ ਬਹੁਤ ਹੈ ਇੰਨਾ ਤਾਂ। ਆਇਆ, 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 ਆਇਆ ਪੁੱਤ। ਆਇਆ, ਆਇਆ। ਬਸ ਇੰਨਾ ਕੁ ਇਹਨੂੰ ਬਹੁਤ ਹੈ। ਇੱਕ ਇੱਕ ਚੁੰਝ ਹੀ ਲਵਾਉਣੀ ਹੁੰਦੀ ਆ ਵਾ। ਖੜ ਜਾ।
ਆਇਆ, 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 ਆਇਆ ਸ਼ੇਰਾ, 40 ml ਵਾਲਾ ਵੀ ਆ ਗਿਆ। ਬਸ ਓਕੇ ਹੈ। ਇੱਧਰ ਭਾਈ ਰੱਖ ਦਈਏ ਕਬੂਤਰਾਂ ਨੂੰ ਰੱਜਵੀਂ ਕਣਕ, ਠੀਕ ਹੈ। ਜਿਹੜੇ ਬਦਾਮਾਂ ਬਦੂਮਾਂ ਵਾਲੇ ਆ, ਸਭ ਛੱਡ ਤੇ ਵੀ ਖੁੱਡੇ 'ਚ, ਸਭ ਡੱਕਵੀਂ ਕਣਕ ਖਾਣਗੇ। ਆਇਓ, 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 ਮਤਲਬ ਬਦਾਮ ਪਾ ਕੇ ਉਦੋਂ ਹੀ ਖਾਣਗੇ ਰੱਜ ਕੇ, ਠੀਕ ਹੈ। ਕੱਲ੍ਹ ਨੂੰ ਨਹੀਂ ਛੱਡਣੇ ਬੰਦੀ ਹੈ, ਪਰਸੋਂ ਵੇਖਾਂਗੇ ਇਹਨਾਂ ਨੂੰ। ਖਾਣ ਦੇ ਇਹਨਾਂ ਨੂੰ ਰੱਜ ਕੇ ਕਣਕ। ਆਇਓ, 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 ਆਇਓ ਪੁੱਤ। ਪਾਣੀ ਵੀ ਕੇਰਾਂ ਢੱਕ ਰੱਖਿਆ, ਪਾਣੀ ਤੱਤਾ ਹੈ। ਘਰੋਂ ਠੰਡਾ ਪਾਣੀ ਲਿਆਉਂਗਾ ਬਰਫ਼ ਵਾਲਾ, ਉਹ ਵਿੱਚ ਮਾੜਾ ਮਾੜਾ ਪਾ ਕੇ ਇੱਟਾਂ ਫੇਰ ਚੱਕਾਂਗੇ ਇਹਨਾਂ ਦੀਆਂ। ਫੇਰ ਖਾਣ ਲੱਗੇ ਇਹਨਾਂ ਨੂੰ ਕਣਕ ਡੱਕ ਕੇ। ਓਕੇ ਹੋ ਗਈ ਰਿਪੋਰਟ। ਚਲੋ ਬਾਬੇ, ਤੇ ਹੁਣ ਘਰੇ ਚੱਲੇ ਆਈਏ। 11:30, 12 ਬੂਰਾਂ ਵੱਜ ਗਏ ਨੇ, 12, 12:30। ਤੇ ਘਰੋਂ ਰੋਟੀ ਰੂਟੀ ਖਾ ਆਵਾਂ, ਨਾਲੇ ਬਰਫ਼ ਚੱਕੀ ਲਿਆਉਂਗਾ ਆਉਂਦਾ ਹੋਇਆ। ਤੇ ਕਬੂਤਰਾਂ ਨੂੰ ਦੋ ਦੋ ਵਾਰੀ ਪਾਣੀ ਪਿਆ ਗਿਆ, ਮਤਲਬ ਦੋ ਦੋ ਵਾਰੀ ਮੂੰਹ ਜਿਹਾ ਲਵਾ ਗਿਆ। ਤੇ ਆ ਕੇ ਬਸ ਪਾਣੀ ਪੂਰਾ ਕਰ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਗਰਮੀ ਬਹੁਤ ਜ਼ਿਆਦਾ ਆ ਵੀ ਅੱਜ, ਮੈਨੂੰ ਲੱਗਦਾ ਵੀ 44, 45 ਡਿਗਰੀ ਹੈ। ਅੱਜ ਦੱਸਦੀ ਹੈ ਗਰਮੀ, ਸਿਰ ਦੁਖੀ ਜਾਂਦਾ ਇਹ ਤਾਂ ਟਾਈਮ ਨਾਲ ਹੀ। ਆ ਗਏ ਇੱਧਰਲੇ ਘਰੇ ਬਈ, ਕਬੂਤਰਾਂ ਵਾਸਤੇ ਬਰਫ਼ ਤੇ ਆਪਦੇ ਵਾਸਤੇ ਠੰਡਾ ਪਾਣੀ ਲੈ ਕੇ। ਤੇ ਰੋਟੀ ਖਾਇਆ ਦੀ ਟਾਈਮ ਹੋ ਗਿਆ ਹੋਣਾ ਲਗਭਗ ਭਾਈ 1 ਵੱਜ ਗਿਆ ਹੋਣਾ, 1 ਵਜੇ 10-20 ਮਿੰਟ ਰਹਿੰਦੇ ਆ। ਤੇ ਮੈਂ ਕਿਹਾ ਨਾਲੇ ਤਾਂ ਇਹਨਾਂ ਨੂੰ ਪਾਣੀ ਪਾ ਦੇਈਏ ਨਾ ਵਿਚਾਰਿਆਂ ਨੂੰ, ਤੇ ਨਾਲੇ ਯਾਰ ਲੋ ਲੂ ਕਾਫੀ ਗਰਮੀ ਵੀ ਵਾਹਵਾ ਹੈ, ਤੇ ਬੋਰੀਆਂ ਗਿੱਲੀਆਂ ਕਰਕੇ ਅੱਜ ਇਹਨਾਂ ਦੇ ਲਾਗੇ ਮੂਹਰੇ ਆਪਾਂ ਮਾੜੀ ਮੋਟੀ ਕੋਈ ਠੰਡੀ ਹਵਾ ਅੰਦਰ ਜਾਊਗੀ ਖੁੱਡਿਆਂ ਦੇ। ਤੇ ਆਹ ਕਬੂਤਰ ਵੀ ਹੋ ਚੱਲੇ ਸੈੱਟ ਮੇਰੇ ਹਿਸਾਬ ਨਾਲ ਤਾਂ, ਤੇ ਪਿਆ ਕੇ ਇਹਨਾਂ ਨੂੰ ਵੀ ਪਾਣੀ ਪੂਣੀ। ਤੇ ਹੁਣ ਪਿਆਈਏ ਇਹਨਾਂ ਨੂੰ ਰੱਜਵਾਂ ਪਾਣੀ। ਪਹਿਲੇ ਨੰਬਰ ਤੇ ਹਰੇ ਟੂਸੇ ਵਾਲਾ। ਆਇਆ, ਆਇਆ, ਆਇਆ ਪੁੱਤ, ਆਇਆ, ਆਇਆ ਪਿੱਛੇ। ਲਓ ਜੀ, ਹੁਣ ਇਹ ਗਿਆ ਪੀਣ। ਬਸ ਥੋੜ੍ਹਾ ਹੀ ਪੀਊਗਾ ਤਾਂ ਮੈਨੂੰ ਪਤਾ ਹੈ। ਤੇ ਉਦੋਂ ਬਾਅਦ ਪਿਆ ਦੇ ਭਾਈ ਟੂਸੇ ਟੋਰੀ ਵਾਲੇ ਨੂੰ। ਆਇਆ, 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 ਆਇਆ ਪੁੱਤ। ਬਸ ਇਹਨੇ ਵੀ ਥੋੜ੍ਹਾ ਹੀ ਪੀਣਾ ਸੀਗਾ। ਓਕੇ, ਰਿਪੋਰਟ ਚੱਕ ਲਈਏ। ਹਾਂ, ਤੂੰ ਪੀਣਾ? ਇਹ ਮੁੰਡੇ ਨੂੰ ਹੋਰ ਪਿਆ ਦੇ ਥੋੜ੍ਹਾ ਜਿਹਾ ਘੰਟਾ ਨੂੰ। ਆਇਆ, ਆਇਆ, ਆਇਆ। ਬਾਕੀ ਨੂੰ ਬਾਅਦ ਚ ਪਿਆਵਾਂਗੇ, ਇਹ ਤੋਂ ਬਾਅਦ ਡੱਕਵਾਂ ਪਿਆਵਾਂਗੇ ਇਹਨੂੰ। ਤੇ ਆਹ ਰੱਖ ਦੇ ਆਪਣੀ ਸਾਂਭਣ ਵਾਲੀ ਕਬੂਤਰੀ ਨੂੰ। ਤੇ ਬਿੱਠਾਂ ਵੇਖੋ ਮਾਰਦੀ ਬਾਬੇ ਕਬੂਤਰੀ, ਕਰਿਓ ਚੈੱਕ। ਐਂ ਨਹੀਂ, ਖੜ੍ਹ ਜਾ, ਹੁਣ ਦਿਖਾਉਣਾ ਤੁਹਾਨੂੰ। ਐਂ ਤੁਹਾਨੂੰ ਜੱਜਮੈਂਟ ਨਹੀਂ ਆਉਣੀ ਬਿੱਠਾਂ ਦੀ। ਇਹ ਸੁੱਕ ਗਿਆ ਨਾ ਜਦੋਂ, ਐਂ ਭੁਰਨੀਆਂ ਜਿਵੇਂ ਮਿੱਟੀ ਭੁਰਦੀ ਹੁੰਦੀ ਹੈ। ਚਲੋ ਕੋਈ ਚੱਕਰ ਨਹੀਂ। ਐਂ ਤਾਂ ਪਲਟੀ ਸੀ ਕਬੂਤਰੀ, ਸਾਫ਼ ਕੀਤੀ ਸੀ ਤੜਕੇ, ਪਾਣੀ ਪੂਣੀ ਵੀ ਲੱਗਿਆ ਹੈਗਾ। ਪਹਿਲਾਂ ਤੋਂ ਹੀ ਗੜਬੜ ਇਹਦੇ ਅੰਦਰ, ਬਾਕੀ ਤੁਹਾਨੂੰ ਦੱਸਿਆ ਨਾ ਜਦੋਂ ਦਾ ਪੋਟਾ ਯਾਰ, ਉਦੋਂ ਬਾਅਦ ਹੀ ਖਰਾਬ ਹੀ ਸੀ ਕਬੂਤਰੀ ਇਹ। ਤੇ ਮੈਂ ਕਿਹਾ ਕਰ ਦਈਏ ਹਿੱਲ ਚਿੱਲ। ਅੱਜ ਮੈਂ ਥੋੜ੍ਹਾ ਜਿਹਾ ਕੁਛ ਨਵਾਂ ਲਿਆਂਦਾ। ਮੈਂ ਕਿਹਾ ਨਰਕ ਪੀ ਕੇ ਵੇਖ ਕੇ, ਐਨਰਜੀ ਡਰਿੰਕ, ਐਨਰਜੀ ਦੀ ਲੋੜ ਹੈ ਨਾ, ਐਨਰਜੀ ਖਤਮ ਹੋਈ ਪਈ ਆ। ਇਹ ਦੋਵੇਂ ਐਨਰਜੀ ਡਰਿੰਕ ਲਿਆਂਦੇ ਅੱਜ ਮੈਂ। ਮੈਂ ਦੋਵਾਂ ਨੂੰ ਆਪਸ ਵਿੱਚ ਤਾਰਾਂ ਜੋੜ ਕੇ ਵੇਹਣਾ ਵੀ ਪੜਾਕਾ ਪੈਂਦਾ ਕਿ ਨਹੀਂ, ਠੀਕ ਹੈ। ਤੇ ਓਕੇ ਆ ਬਸ। ਆਹ ਯਾਰ ਕਬੂਤਰ ਨਾ ਥੋੜ੍ਹਾ ਜਿਹਾ ਮੈਂ ਲੇਟ ਹੋ ਗਿਆ, ਮੈਂ ਇੱਥੇ ਲੇਟ ਗਿਆ, ਤੁਹਾਨੂੰ ਸਹੀ ਦੱਸਦਾ ਨਾ, ਕਬੂਤਰ ਨੇ ਪਾਣੀ ਪੂਣੀ ਦਾ ਕਿਹੜੇ ਵੇਲੇ ਦਾ ਖਿੱਚਿਆ ਸੀਗਾ। ਤੇ ਬਸ ਇਹਨਾਂ ਨੂੰ ਪਾਉਣੇ ਆ ਬਦਾਮ ਬਦੂਮ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਹਾਂ ਖੰਡ, ਉੱਡੇਂਗੀ ਕਿ ਨਹੀਂ ਕੱਲ੍ਹ ਨੂੰ? ਚੱਲ ਕੋਈ ਨਾ, ਮੈਂ ਆਪ ਚੱਲੂੰ ਤੇਰੇ ਨਾਲ। ਜੇ ਬਈ ਸੈੱਟ ਹੋਈ ਛੱਡਾਂਗੇ ਤੇ ਆਪ ਜਾਵਾਂਗੇ ਘਰੋਂ ਕਬੂਤਰ ਬੰਦ ਕਰਕੇ।
ਇੰਨੇ ਕਬੂਤਰ ਗਵਾਚ ਗਏ ਨਾ, ਇਹ ਪਿੰਡ ਨਾ ਛੱਡੇ ਕਬੂਤਰੀ ਤੇ ਮੈਂ ਕੱਲ੍ਹ ਨੂੰ ਕਬੂਤਰੀ ਤੁਹਾਨੂੰ ਲਿਆ ਕੇ ਵਿਖਾਊਂਗਾ ਘਰੇ ਮੋੜ ਕੇ। ਭਾਵੇਂ ਦੀ ਆਪਣੀ 11 ਵਜੇ ਬੈਠੇ, 12 ਵਜੇ ਬੈਠੇ, 10 ਵਜੇ ਬੈਠੇ, 9 ਵਜੇ ਬੈਠੇ, 1 ਵਜੇ ਬੈਠੇ, 2 ਵਜੇ, 3 ਵਜੇ, ਕਿੰਨੇ ਵਜੇ ਮਰਜ਼ੀ ਬੈਠੇ, ਕਬੂਤਰੀ ਆਪਣੀ ਆਪਣੇ ਪਿੰਜਰੇ 'ਚ ਹੋਊਗੀ ਕੱਲ੍ਹ ਨੂੰ ਜੇ ਛੱਡੀ ਤਾਂ, ਠੀਕ ਹੈ ਕਿ ਨਹੀਂ? ਮੈਥੋਂ ਗਵਾਚ ਕੇ ਦਿਖਾਉਣਾ। ਤੇ ਰੱਖੀਏ ਇੱਧਰ ਜਿਹੜੇ ਕਬੂਤਰ ਰਹਿ ਗਏ ਸੀ ਬਦਾਮਾਂ ਵਾਲੇ। ਪਹਿਲੇ ਨੰਬਰ ਤੇ ਆਪਣੀ ਹੋਈ ਕਬੂਤਰੀ ਟੂਸੇ ਟੌਰੀ ਵਾਲੀ। ਆਇਆ ਖੰਡ, ਆਇਆ, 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 ਆਇਆ ਪੁੱਤ। ਤੇ ਉਹ ਤੂੰ ਬਾਹਰ ਨਹੀਂ ਆਉਣਾ, ਚੱਲ ਤੈਨੂੰ ਰੱਖ ਦੇਣਾ ਪਹਿਲਾਂ। ਚੱਲ ਫਿਰ, ਆਇਆ, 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 ਆਇਆ। ਲਓ ਜੀ, ਉਦੋਂ ਬਾਅਦ ਹੋਇਆ ਆਪਣਾ ਘੰਡ ਕਾਂਤਲਾ ਕਬੂਤਰ। ਤੇ ਉਦੋਂ ਬਾਅਦ ਹੋ ਗਿਆ ਭਾਈ ਸਾਹਿਬ ਆਪਣਾ ਹਰੇ ਟੂਸੇ ਵਾਲਾ। ਤੇ ਉਦੋਂ ਬਾਅਦ ਹੋ ਗਿਆ ਜੀ ਆਪਣਾ ਟੂਸੇ ਫੂੰਜੇ ਵਾਲਾ। ਲੈ ਬੇਟਾ, ਤੂੰ ਵੀ ਖਾ ਲਾ। ਓਕੇ ਹੋ ਗਈ ਰਿਪੋਰਟ। ਤੇ ਇਹਨੂੰ ਸਾਂਭੀ ਜਾਂਦੇ ਆ ਤੇ ਮੈਨੂੰ ਤਾਂ ਲੱਗਦਾ ਕੰਮ ਕਰਨ ਵੀ ਲੱਗ ਗਈ ਕਿ ਨਹੀਂ ਕੀਤਾ ਹਜੇ ਤੱਕ ਤਾਂ ਸਹੀ ਚੱਲੀ ਜਾਂਦੀ ਆ। ਤੇ ਓਕੇ ਰਿਪੋਰਟਾਂ ਵੀ ਥੋੜ੍ਹੇ ਲੇਟ ਹੋ ਗਿਆ ਰਾਜਾ ਆਪ ਹੀ ਹੁਣ ਕੁਛ ਕਬੂਤਰੀ ਨੂੰ ਪਾਣੀ ਪੂਣੀ ਘਰੋਂ ਠੰਡਾ ਲੈਣ ਜਵਾਕ ਗਿਆ ਕੋਈ ਦੁਕਾਨ ਤੇ, ਕੋਈ ਇੱਥੋਂ ਮੈਂ ਪੈ ਪੂ ਜੇਗਾ, ਮੈਨੂੰ ਪਤਾ ਹੀ ਨਹੀਂ ਲੱਗਿਆ ਕੀ ਕੁਛ ਬਣ ਗਿਆ। ਤੇ ਗਰਮੀ ਬਾਹਲੀ ਸੀ, ਬਲੱਡ ਕਢਿਆ ਪਿਆ ਉਹਦੀ, ਦੇਖੋ ਨਾ ਕੀ ਹਾਲ ਹੋਇਆ ਪਿਆ ਇੱਥੇ ਬੈਠੇ ਦਾ। ਐਂ ਲੱਗੀ ਜਾਂਦਾ ਜਿਵੇਂ ਭੈਣ ਨਾ ਤੰਦੂਰ 'ਚ ਬੈਠੇ ਹੁੰਦੇ, ਇੱਥੇ ਬੈਠੇ ਨੂੰ ਐਂ ਫੀਲ ਆ ਰਹੀ ਹੈ। ਤੇ ਇੱਧਰ ਇਹ ਕਬੂਤਰਾਂ ਨੂੰ ਵੀ ਛੱਡ ਦੇ ਖੁੱਡੇ 'ਚ। ਲੈ ਓ ਭਾਈ, ਟੂਸੇ ਫੂੰਜੇ ਵਾਲਿਆ, ਠੀਕ ਹੈ, ਟੂਸੇ ਫੂੰਜੇ ਵਾਲਾ ਵੀ ਛੱਡਤਾ, ਕੱਲੇ ਟੂਸੇ ਵਾਲਾ ਵੀ ਛੱਡਤਾ ਤੇ ਆਪਣਾ ਘੰਡ ਕਾਂਤ ਵਾਲਾ ਵੀ ਛੱਡਤਾ, ਠੀਕ ਹੈ। ਤੇ ਇਧਰੋਂ ਇੱਕ ਮਿੰਟ, ਪਹਿਲਾਂ ਬਿੱਠ ਮਾਰੇ ਕਬੂਤਰ, ਮੈਨੂੰ ਬਿੱਠ ਚੈੱਕ ਕਰਨ ਦਿਓ। ਕੋਈ ਪਾਸੇ। ਵਾਓ, ਸੋ ਬਿਊਟੀਫੁਲ। ਨਜ਼ਰ ਨਾ ਲੱਗ ਜੇ ਮੇਰੀ ਕਾਲੇ ਮੂੰਹ ਵਾਲੇ ਦੀ, ਖੜ ਜਾਓ। ਇਹੋ ਜਿਹੀਆਂ ਬਿੱਠਾਂ ਮਾਰਨ ਕਬੂਤਰ ਤਾਂ ਚੰਗੀ ਗੱਲ ਹੈ। ਜਵੈਣ ਜੂਣ ਲਾਈਏ ਕਰ, ਖੈਰ ਫਰਕ ਤਾਂ ਪਿਆ ਹੈਗਾ, ਪਰ ਸੰਭਾਲ ਵੀ ਉਨੀ ਰੱਖਣੀ ਪੈਂਦੀ ਹੈ ਵੀ ਫਿਰ ਰੋਜ਼ ਰੋਜ਼ ਥੋੜ੍ਹਾ ਜਵੈਣ ਲਾਵਾਂਗੇ। ਤੇ ਇਧਰੋਂ ਕਬੂਤਰੀ ਵੀ ਛੱਡਤੀ ਟੂਸੇ ਟੌਰੀ ਵਾਲੀ। ਅੱਜ ਥੋੜ੍ਹਾ ਜਿਹਾ ਨਾ ਕਬੂਤਰਾਂ ਨੂੰ ਪਾਣੀ ਘੱਟ ਪੈ ਗਿਆ ਨਾ ਅੱਜ। ਮੈਂ ਥੋੜ੍ਹਾ ਜਿਹਾ ਗਰਮੀ ਜ਼ਿਆਦਾ ਸੀ ਤੇ ਚਲੋ ਐਂ ਤਾਂ ਪਾਣੀ ਪੂਣੀ ਖਿਚਾਇਆ, ਡੱਕਵਾਂ ਮੂਹਰੇ ਕੌਲੀਆਂ ਪਾਈਆਂ ਸੀ ਨਾ, ਉਹਦੀ 5-5, 6-6 ml ਵੀ ਦਿੱਤਾ ਸੀਗਾ, ਪਰ ਬਾਹਲਾ ਨਹੀਂ ਆਈ ਦਿੱਤਾ। ਕਬੂਤਰਾਂ ਨੂੰ ਪਾਣੀ ਬਹੁਤ ਦਿੰਦਾ ਹੁੰਦਾ, ਤੋੜੇ ਕੋ ਨਾ ਕਬੂਤਰ ਪਾਣੀ ਮੰਨ ਕੇ ਚੱਲ ਪੂਰਾ ਕਰ ਦਿੰਦਾ ਕਬੂਤਰਾਂ ਦਾ। ਤੇ ਬਸ ਆਹ ਰਹਿ ਗਈ ਬਈ ਇਕੱਲੀ ਜਿਹੜੀ ਸਾਂਭੀ ਜਾਂਦੇ ਆ। ਹਜੇ ਤੱਕ ਤਾਂ ਠੀਕ ਆ, ਮੈਟ ਮੂਟ ਬਾਕੀ ਸਾਫ਼ ਕਰ ਦਿੰਦੇ ਆ ਤੇ ਬਿੱਠਾਂ ਮੁੱਠਾਂ ਦਾ ਪਤਾ ਲੱਗ ਜਾਂਦਾ ਇਹਨਾਂ ਨਾਲ।
ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਵਾਟਰ ਪਾ ਦਈਏ, ਇਹਨਾਂ ਨੂੰ ਵਾਟਰ ਵੀ ਪਾਤਾ ਐਂਡ ਦਾਣੇ ਵੀ ਪਾਤੇ, ਠੀਕ ਹੈ। ਤੇ ਇੱਕ ਮਿੰਟ ਉੱਤੋਂ ਦਈਏ ਇਹਨੂੰ ਢੱਕ, ਯਾਰ ਭੁੱਲ ਜਾਂਦਾ ਗੱਲਾਂ ਗੱਲਾਂ 'ਚ ਮੈਂ। ਤੇ ਖੁੱਡੇ ਯਾਰ ਸਾਫ਼ ਕਰਨ ਵਾਲੇ ਹੋਏ ਪਏ ਆ, ਮੈਂ ਤੂੰ ਪਹਿਲਾਂ 10 ਵਾਰੀ ਕਹਿੰਦਾ ਤੇ ਕੀਤੇ ਹਜੇ ਤੱਕ ਵੀ ਨਹੀਂ, ਹਨਾ। ਚਲੋ ਕੋਈ ਨਾ, ਫਿਰ ਕਰਾਂਗੇ। ਚਲੋ ਜੜ ਦਈਏ ਇਹਨਾਂ ਨੂੰ।
ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਪਾਤਾ ਦਾਣਾ ਪਾਣੀ, ਓਕੇ ਹੋ ਗਿਆ ਇਹਨਾਂ ਦਾ ਕੰਮ। ਤੇ ਟਾਈਮ ਹੋ ਗਿਆ 6:30 ਭਾਈ, ਇਹਨਾਂ ਨੂੰ ਲਾ ਦਈਏ ਲੌਕ, ਇਹਨਾਂ ਦਾ ਕੰਮ ਕਲੀਅਰ ਹੈ। ਤੇ ਮੇਰਾ ਯਾਰ ਮੈਂ ਆਪ ਨਹਾ ਨਾ ਲਵਾਂ ਟਾਈਮ ਨਾਲ, ਹਨਾ, ਮੁੜ ਕੇ ਕੰਮ ਹਜੇ ਕਈ ਕਰਨੇ ਹੈਗੇ। ਲੱਗਦੇ ਹੱਥ ਮੈਂ ਕਿਹਾ ਆਪਣੀ ਮੋਤੀ ਖੰਡ ਦੇ ਦਰਸ਼ਨ ਕਰਾ ਦਈਏ। ਹਾਂ ਮੋਤੀ, ਕਿਵੇਂ ਐ?
ਗੁੱਟ ਨਾ ਫੜ ਲਈਂ, ਭੁਲੇਖੇ ਨਾਲ ਮੈਂ ਹੀ ਆ। ਇਹਨੂੰ ਪਤਾ ਹੀ ਨਹੀਂ ਲੱਗਦਾ ਬੰਦਾ ਕਿਹੜਾ ਆ ਗਿਆ। ਓਵਰ ਹੀ ਹੋਇਆ ਪਿਆ ਮੇਰੀ ਖੰਡ। ਨਹਾਤਾ ਇਹ ਤਾਂ ਚੰਗਾ। ਕੰਨ ਡਿੱਗ ਪਿਆ ਵਿਚਾਰੇ ਦਾ, ਐਂ ਖੜਾ ਹੁੰਦਾ ਸੀ ਪਹਿਲਾਂ ਦੋਵੇਂ।
ਇਹਦੇ ਕੀੜੇ ਪੈ ਗਏ ਸੀਗੇ ਕੰਨ 'ਚ। ਹੁਣ ਇਹਦੀ ਨਿਗਾਹ ਵੀ ਬਣਾ ਕੇ ਲਿਆਉਣੀ, ਉਹਦੇ ਅੱਖਾਂ ਤੋਂ ਵੀ ਨਹੀਂ ਦੀਂਹਦਾ, ਚਿੱਟਕਾ ਹੋਈਆਂ ਪਈਆਂ। ਤੇ ਇੱਕ ਬਾਬੇ ਯਾਰ ਸੱਚ ਹੋਰ ਗੱਲ, ਮੈਨੂੰ ਐਂ ਦੱਸੋ ਵੀ ਆਹ ਵਾਟਰਪ੍ਰੂਫ ਹੁੰਦੀ ਹੈ ਕਿ ਨਹੀਂ ਬਈ, ਹਨਾ? ਇਹ 'ਚ ਲਗਭਗ ਨਾ ਪਾਣੀ ਪੈ ਜਾਂਦਾ ਮੇਰੇ ਤੋਂ ਯਾਰ, ਹੱਥ ਧੋਂਦੇ ਤੋਂ ਆਹ ਦੇਖੋ ਸਾਰੇ। ਤੇ ਵੀ ਮੈਨੂੰ ਦੱਸੋ ਜੇ ਨੁਕਸਾਨ ਹੈ ਕਿ ਨਹੀਂ, ਫਿਰ ਤਾਂ ਧੋ ਲਿਆ ਕਰਾਂਗੇ ਜੇ ਵਾਟਰਪ੍ਰੂਫ ਹੁੰਦੀ ਹੈ ਤਾਂ। ਇਹ ਪਤਾ ਨਹੀਂ ਕਿਹੜੀ ਹੈ ਯਾਰ, ਮੈਨੂੰ ਲੱਗਦਾ SE ਹੈ ਸ਼ਾਇਦ, ਆਈ ਵਾਚ SE ਮੈਨੂੰ ਲੱਗਦਾ, ਹਨਾ? ਦੱਸਿਓ ਇੰਨਾ ਕੁ ਜ਼ਰੂਰ। ਆਹ ਚੀਜ਼ ਦਾ ਨਹੀਂ ਮੈਨੂੰ ਪਤਾ, ਇਹ ਮੈਨੂੰ ਦੱਸ ਦਿਓ, ਇਹ ਤੁਹਾਨੂੰ ਮੈਂ ਆਪ ਆਖੀ ਜਾਂਦਾ, ਹਨਾ? ਤੇ ਬਾਕੀ ਬਈ ਕਬੂਤਰੀ ਸਾਂਭੀ ਜਾਂਦੇ ਆ। ਤੇ ਵੈਸੇ ਤਾਂ ਬਈ ਠਾਰਨ ਦੇ ਬਹੁਤ ਤਰੀਕੇ ਆ, ਪਰ ਆਪਾਂ ਨਹੀਂ ਠਾਰਦੇ ਹੁੰਦੇ ਓਨਾ ਜਾਨਵਰ, ਸਹੀ ਦੱਸਦਾ, ਆਪਾਂ ਨਾਰਮਲ ਬਸ ਮੈਟ ਗਿੱਲਾ ਰੱਖਦੇ ਆ। ਤੇ ਇੱਕ ਬਾਹਰੋਂ ਪੱਖਾ ਲਾਤਾ ਵੀ ਤਾਜ਼ੀ ਹਵਾ ਅੰਦਰ ਆਵੇ, ਤੇ ਇੱਕ ਆਹ ਕੱਪੜੇ ਨਾਲ ਉੱਤੋਂ ਕੱਪੜਾ ਪਾ ਦਿਆਂਗੇ ਵੀ ਬਾਹਲਾ ਚਿਰ ਨਹੀਂ ਠਾਰਦੇ, ਤੇ ਠਾਰਦੇ ਵੀ ਨਾਰਮਲ ਹੈ। ਊਂ ਠਾਰਨ ਦੇ ਤਰੀਕੇ ਬਹੁਤ, ਇਹੋ ਜਿਹੀ ਕੋਈ ਗੱਲ ਨਹੀਂ। ਸਭ ਤੋਂ ਵੱਧ ਕਬੂਤਰ ਠਰਦਾ ਹੈ ਬਰੇਤੀ ਤੇ ਬੋਰੀ ਗਿੱਲੀ ਕਰਕੇ, ਤੇ ਉਧਰੋਂ ਕੂਲਰ ਲਾ ਕੇ ਬਾਹਰੋਂ, ਹਨਾ, ਮੈਂ ਕਿਹਾ ਬਰਫ ਹੀ ਬਣ ਜਾਂਦਾ। ਪਰ ਯਾਰ ਛੋਟੀਆਂ ਗੱਲਾਂ ਹਨ ਇਹ ਸਭ, ਸਹੀ ਦੱਸਾਂ ਮੈਂ, ਠਾਰਨ ਠੂਰਨ ਵਾਲਾ ਕੰਮ ਤਾਂ ਇਹ ਚਲੋ ਆਪਾਂ ਤਾਂ ਸਿਰਫ ਇੰਨਾ ਕੁ ਰੱਖਦੇ ਆਂ ਵੀ ਕਬੂਤਰ ਨਾ, ਮਤਲਬ ਵੀ ਹੁੰਮਸ ਜਿਹੀ ਨਾ ਬਣੇ ਜਿੱਥੇ ਸਾਂਭਣਾ, ਤੇ ਤਾਜ਼ੀ ਹਵਾ ਵੱਜੇ ਤੇ ਕਬੂਤਰ ਸੈੱਟ ਰਵੇ, ਹਨਾ, ਫਰੈਸ਼ ਏਅਰ ਆਵੇ ਕਬੂਤਰ ਤੱਕ। ਤੇ ਇਧਰ ਇਹ ਕਬੂਤਰੀ ਨੂੰ ਪਾ ਦਿਆਂ ਬਈ ਇਹਦੇ ਨਾਲ ਸਪੋਰਟ ਵਾਸਤੇ। ਤੇ ਇਹਦੇ ਚ ਪਾ ਦਈਏ ਆਪਾਂ, ਪਿੰਨ ਕਿੱਧਰ ਗਿਆ? ਹਾਂ, ਇੱਧਰ ਪਿਆ ਜੀ, ਇੱਧਰ ਮੈਂ ਦੂਰ ਰੱਖਤਾ। ਤੇ ਹਾਂ ਸੱਚ, ਇੱਕ ਭਰਾ ਦਾ ਕਮੈਂਟ ਹੋਰ ਵੇਖਿਆ। ਹੁਣ ਆਪਾਂ ਵਿਹਲੇ ਇਸ ਕੰਮ ਤੇ ਹੀ ਆ। ਪਹਿਲਾਂ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਸੀ। ਪਹਿਲਾਂ ਤੁਹਾਨੂੰ ਪਤਾ ਮੈਂ ਕਮੈਂਟਾਂ ਦੀ ਗੱਲ ਕੀਤੀ ਨਹੀਂ ਕਿਸੇ ਵੀਡੀਓ 'ਚ, ਕਿਉਂਕਿ ਪਹਿਲਾਂ ਜ਼ਿਆਦਾ ਬਿਜ਼ੀ ਹੁੰਦੇ ਸੀ। ਹੁਣ ਕਬੂਤਰ ਥੋੜ੍ਹੇ ਜਿਹੇ ਚੱਲਦੇ ਰੱਖਣੇ ਆ, ਥੋੜ੍ਹੇ ਜਿਹੇ ਬਾਜ਼ੀਆਂ ਛੱਡਣੇ ਆ ਤੇ ਥੋੜ੍ਹੇ ਜਿਹੇ ਉਡਾਇਆ ਕਰਨੇ ਆ, ਵੀ ਧੱਕਾ ਨਹੀਂ ਕਰਨਾ ਆਪਦੇ ਨਾਲ, ਠੀਕ ਹੈ ਕਿ ਨਹੀਂ? ਪਹਿਲਾਂ ਆਪਦੇ ਨਾਲ ਬਹੁਤ ਧੱਕਾ ਕਰ ਲਿਆ 2 ਮਹੀਨੇ ਮੈਂ। ਤੇ ਇੱਕ ਭਰਾ ਕਮੈਂਟ ਕਰੀ ਬੈਠਾ ਸੀ ਅਖੇ ਤੂੰ ਬਈ ਵੱਧ ਬਦਾਮਾਂ ਤੇ ਸਾਂਭਦਾ ਕਬੂਤਰ, ਤੇ ਮੰਨ ਕੇ ਚੱਲ ਅਖੇ ਗੋਸ਼ੀ ਵਾਲੀ ਕਬੂਤਰੀ ਤਾਂ ਹੀ ਛੱਪੜ 'ਚ ਬਹਿ ਗਈ ਉਦਣ, ਠੀਕ ਹੈ ਕਿ ਨਹੀਂ? ਗੋਸ਼ੀ ਵਾਲੀ ਮੈਨੂੰ ਲੱਗਦਾ ਛੱਪੜ 'ਚ ਬਹਿ ਗਈ ਸੀ ਝੋੜ। ਪਹਿਲੀ ਗੱਲ ਬਈ ਉਹ ਕਬੂਤਰੀ ਮੈਂ ਨਹੀਂ ਸਾਂਭੀ ਸੀਗੀ, ਠੀਕ ਕਿ ਨਹੀਂ? ਗੋਸ਼ੇ ਨੇ ਆਪ ਸਾਂਭੀ ਸੀ। ਦੂਜੀ ਗੱਲ, ਉਹ ਮੇਰੇ ਤੋਂ ਪਾਣੀ ਨਹੀਂ ਲਿਆ, ਉਹਨੇ ਪਾਣੀ ਕਿਸੇ ਤੋਂ ਹੋਰ ਲਿਆਂਦਾ ਸੀ। ਕਹਿੰਦਾ ਮੈਂ ਕਿਸੇ ਹੋਰ ਦੇ ਪਾਣੀ ਤੇ ਸਾਂਭ ਕੇ ਦੇਖਣਾ, ਸ਼ੱਕ ਕੱਢਣਾ। ਮੈਂ ਕਿਹਾ ਸਾਂਭ ਲਾ, ਕੋਈ ਚੱਕਰ ਨਹੀਂ ਬਈ, ਹਨਾ, ਉਹ ਜਿੱਧਰ ਨੂੰ ਜੀ ਕਰਦਾ ਅਗਲੇ ਦਾ, ਉਸ ਹਿਸਾਬ ਤੇ। ਭੈਣ ਚੋ ਯਾਰ, ਓ ਮਾਈ ਗੌਡ, ਆਹ ਪਾਣੀ ਵੀ ਬਾਹਰ ਪਿਆ ਰਹਿ ਗਿਆ ਬਾਬਿਓ। ਚਲੋ ਕੋਈ ਨਾ, ਹੋ ਗੁੱਡਾ ਵੀ ਖੁੱਲ੍ਹਾ ਪਿਆ। ਧਿਆਨ ਬਹੁਤ ਘਟ ਗਿਆ ਬਈ ਹੁਣ ਤਾਂ, ਸਹੀ ਦੱਸਦਾ ਮੈਂ। ਇੱਕ ਮਿੰਟ, ਇਹਨੂੰ ਤਾਂ ਘਰੇ ਲੈ ਜਾਊਂਗਾ, ਫਰਿੱਜ 'ਚ ਰੱਖ ਦੂੰਗਾ, ਰਾਤ ਨੂੰ ਦੇਣਾ ਯਾਰ ਸਾਰੇ ਕਬੂਤਰਾਂ ਨੂੰ। ਠੰਡੇ ਕਰਨੇ ਕਬੂਤਰ, ਗਰਮੀ ਕੱਢਣੀ ਕਬੂਤਰਾਂ ਅੰਦਰੋਂ, ਮਤਲਬ ਗਰਮੀ ਪੈਣ ਹੀ ਨਹੀਂ ਦੇਣੀ। ਜਿੱਦਣ ਉੱਡ ਉੱਡ ਕੇ ਆਇਆ ਕਰਨਗੇ, ਉਦਣ ਹੀ ਉਹਨਾਂ ਦੀ ਗਰਮੀ ਕੱਢ ਦਿਆ ਕਰਾਂਗੇ ਆਪਾਂ ਲਾ ਕੇ ਸਮਾਨ ਪੱਤਾ ਨਾਲ ਦੀ ਨਾਲ। ਤੇ ਸੱਚ ਹਾਂ, ਉਹ ਕਹਿੰਦਾ ਵੀ ਤੂੰ ਵੱਧ ਬਦਾਮਾਂ ਤੇ ਸਾਂਭਦਾ, ਗੋਸ਼ ਵਾਲੀ ਕਬੂਤਰੀ ਛੱਪੜ 'ਚ ਬਹਾ ਦੇ। ਨਾ ਗੋਸ਼ ਵਾਲੀ ਕਬੂਤਰੀ ਮੈਂ ਸਾਂਭੀ ਆ, ਨਾ ਉਹਨੇ ਮੇਰੇ ਪਾਣੀ ਤੇ ਸਾਂਭੀ ਆ, ਨਾ ਉਹਨੇ ਮੈਥੋਂ ਪੁੱਛ ਕੇ ਬਦਾਮ ਦਿੱਤੇ ਆ। ਉਹ ਬਸ ਇੱਥੋਂ ਇਕੱਠੇ ਬਾਜੀ ਤੇ ਗਏ ਆ ਅਸੀਂ, ਠੀਕ ਆ ਕਿ ਨਹੀਂ? ਉਹਦੇ 'ਚ ਆਪਣਾ ਕੋਈ ਲੱਲਾ ਕੱਖਾ ਨਹੀਂ ਸੀ। ਮੈਂ ਗੋਸ਼ ਵਾਲੀ ਕਬੂਤਰੀ ਸਾਂਭੀ ਆ ਹਰੀਆਂ ਕੱਛਾਂ, ਹਰੀ ਟੋਰੀ ਵਾਲੀ। 44 ਡਿਗਰੀ ਟੈਂਪਰੇਚਰ ਸੀ, ਬੁਢਲਾਡੇ ਵਾਲੇ 3:30 ਵਜੇ ਫਿਰਦੀ ਸੀ ਕਬੂਤਰੀ ਉਹ, ਪਾਣੀ ਕਨੀ ਝਾਕੀ ਵੀ ਨਹੀਂ। ਜਾਂ ਇੱਕ ਮੈਂ ਬੱਚਾ ਸੰਭਾਇਆ ਉਹ ਤੋਂ, ਉਹਦਾ ਬੱਚਾ ਜਿਹੜਾ ਇੱਥੇ ਛੱਡਿਆ ਸੀਗਾ ਯਾਰ ਕੋਟਲੀ, ਠੀਕ ਆ, ਉਹ ਵੀ ਮੈਂ ਨਹੀਂ ਸਾਂਭਿਆ, ਮੈਂ ਸੰਭਾਇਆ, ਦੱਸਿਆ ਉਹਨੂੰ, ਮੈਨੂੰ ਨਹੀਂ ਪਤਾ ਉਹਨੇ ਕੀ ਕੁਛ ਕੀਤਾ ਹੋਣਾ ਹੈਗਾ, ਠੀਕ ਹੈ ਕਿ ਨਹੀਂ। ਉਹ ਵੀ ਪਾਣੀ 'ਚ ਨਹੀਂ ਬੈਠਾ, ਵਾਟਰ ਵਰਕਸ ਵਾਲੀ ਟੈਂਕੀ ਤੇ ਬੈਠਾ। ਆਪਣਾ ਅੱਜ ਤੱਕ ਕਬੂਤਰ ਪਾਣੀ 'ਚ ਨਹੀਂ ਗਿਆ, ਠੀਕ ਹੈ ਕਿ ਨਹੀਂ। ਜਿਹੜਾ ਮੈਂ ਸਾਂਭਿਆ, ਆਪਣੇ ਪਾਣੀ ਤੇ ਸਾਂਭਿਆ, ਭਵਾਂ ਦੀ ਕਿੰਨੇ ਬਦਾਮ ਦਿੱਤੇ ਉਹਨੂੰ, ਕਿੰਨੇ ਰਜਾ ਕੇ ਛੱਡਿਆ ਹੋਇਆ, ਆਪਣਾ ਕਬੂਤਰ ਪਾਣੀ ਤੇ ਨਹੀਂ ਜਾਂਦਾ, ਠੀਕ ਨਹੀਂ, ਅੱਜ ਤੱਕ ਗਿਆ ਨਹੀਂ ਪਾਣੀ ਤੇ, ਮੁੱਕਦੀ ਗੱਲ ਇਹੀ ਹੈ, ਹਨਾ। ਤਾਂ ਕਰਕੇ ਮੈਨੂੰ ਨਾ ਬਲੇਮ ਕਰੋ ਬਾਈ ਬਣੇ, ਉਹ ਮੈਂ ਨਹੀਂ ਸਾਂਭਿਆ, ਜਿਹੜਾ ਮੈਂ ਸਾਂਭਿਆ ਮੈਂ ਆਪ ਹੀ ਦੱਸ ਦਿੰਦਾ ਹੁੰਦਾ। ਕੁੱਲਾ ਅੜ ਗਿਆ ਮੇਰੇ ਵੀਰੋ, ਟਰਾਲੀ ਰੇਹ ਦੀ ਲਾਹੁਣੀ ਆ ਬਾਈ, 50-50 kg ਦੇ ਬੈਗਸ, ਯੂਰੀਆ ਐਂਡ ਪਤਾ ਨਹੀਂ ਕਿਹੜੀ ਆ ਹੋਰ। ਤੇ ਆਏ ਹੋਏ ਸਾਰੇ ਲਾਹੁਣੇ ਪੈਣਗੇ ਆਪਾਂ ਨੂੰ। ਅੱਜ ਪਹਿਲੇ ਵਾਰੀ ਕੋਈ ਕੰਮ ਆਖਿਆ ਘਰਦਿਆਂ ਨੇ, ਤੇ ਆਪ ਨੂੰ ਸੰਗ ਜਿਹੀ ਹਨਾ, ਮੈਂ ਕਰ ਦਿੰਨੇ ਯਾਰ, ਪਹਿਲਾ ਕੰਮ ਆ, ਜਵਾਬ ਦਿੰਦੇ ਭੈੜੇ ਲੱਗਦੇ ਆ। ਸ਼ਕਤੀਮਾਨ, ਮੇਰੀ ਮਦਦ ਕਰੋ। ਸ਼ਕਤੀਮਾਨ ਆ ਗਿਆ ਵੀ ਮਦਦ ਕਰਨ। ਓਏ, ਓਏ, ਓਏ ਸ਼ਕਤੀਮਾਨ, ਗੱਟੇ ਲੁਹਾਵੇਂਗਾ ਮੇਰੇ ਨਾਲ? ਗੱਟੇ। ਫਿਰ ਪਾਣੀ ਪੀਵੇਂਗਾ? ਫਿਰ ਗੱਟੇ ਲੁਹਾਵੇਂਗਾ? ਫਿਰ ਤੈਨੂੰ ਚੀਜ਼ੀ ਦਵਾ ਕੇ ਲਿਆਉਂਗਾ। ਆਹ ਪੀ ਲਾ, ਲੈ ਪੀਣਾ ਤਾਂ। ਨਹੀਂ, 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 ਇਹ ਨਹੀਂ ਪੀਣ ਵਾਲਾ। ਉਹ ਤਾਂ ਠੰਡਾ ਸੀਗਾ, ਤੂੰ ਵੀ ਪੀਣਾ ਸੀਗਾ। ਚੱਲ ਕੇਰਾਂ ਪਾਣੀ ਪੀ ਲਾ। ਪੀ ਲਾ, ਪੀ ਲਾ, ਪੀ ਲਾ ਭਾਈ। ਮੁੰਡਾ ਸਾਡੇ ਨੂੰ ਤੇਹ ਲੱਗਿਆ ਈ ਸਾਈਕਲ ਹੀ ਚਲਾ ਚਲਾ ਕੇ। ਵੇਖੀਂ ਕਿਤੇ ਹਾਹ ਨਾ ਖਾ ਜੀਂ ਕੜਵੀ ਜਿਹੀ ਵਿੱਚ ਹੀ। ਓਹੋ, ਸੋਹੋ, ਸੈਂਚੁਰੀਜ਼ ਲਾਤੀਆਂ ਮੁੰਡੇ ਨੇ ਪਾਣੀ ਪੀਣ ਲੱਗੇ ਨੇ। ਚੱਲ ਫਿਰ ਚੱਕ ਗੱਟਾ ਸਿਰ ਤੇ ਹੁਣ, ਫਿਰ ਤੈਨੂੰ ਚਾਕਲੇਟ ਦਵਾਉਂਗਾ। ਕੀ ਕਰਦਾ ਹੁਣ? ਵਾਹ, ਹਾਂ ਕੰਮ ਕਰ ਲੈ, ਕਰ ਲੈ, ਕਰ ਲੈ। ਵੀਡੀਓ ਬੰਦ ਕਰ ਦੇਣਾ, ਕਰ ਲੈ। ਓ ਮਾਈ ਗੌਡ, ਓਹੋ, ਇੱਕ ਮਿੰਟ ਬਈ, ਕੁਛ ਬੋਲਣ ਨੂੰ ਜੀ ਨਹੀਂ ਕਰ ਰਿਹਾ ਬਈ ਇਸ ਟਾਈਮ ਜਮਾਂ ਯਾਰ, ਬੰਦ ਹੀ ਕਰਤਾ। ਕਬੂਤਰੀ ਤਾਂ ਨਹੀਂ ਸਾਂਭਦੀ ਮੇਰੇ ਤੋਂ ਅੱਜ, ਸਾਰਾ ਜ਼ੋਰ ਹੀ ਲਵਾਤਾ ਆਪਣਾ ਤਾਂ, ਗੱਪ ਨਹੀਂ ਮਾਰਦੇ ਪਏ। ਹਾਏ ਹਾਏ, ਐਂ ਲੱਗਦਾ ਭਾਵੇਂ ਡਿੱਗਾਂ ਤੇ। ਓ ਬਈ, ਗੱਟੇ ਦਿਖਾਵਾਂ ਤੁਹਾਨੂੰ, ਕਰੋ ਚੈੱਕ। 50-50 ਕਿਲੋ, 25 ਕਿਲੋ, 50 ਕਿਲੋ। ਤੇ ਇੱਧਰ ਵੇਖੋ, ਓਏ ਹਾਏ ਹਾਏ ਹਾਏ। ਬੱਚਾ ਡਿੱਗਣ ਵਾਲਾ ਹੋ ਗਿਆ। ਡਿੱਗ ਹੀ ਪਿਆ, ਡਿੱਗ ਹੀ ਪਿਆ ਕਿਸਾਨ ਤੇ। ਆਇਆ ਹੋਇਆ ਪਿਆ ਵੀ ਮੈਂ ਤਾਂ। ਓ ਬਈ, ਕਬੂਤਰ ਧੰਨ ਆ ਜਿਹੜੇ ਉੱਡੇ ਫਿਰਦੇ ਆ, ਜ਼ੋਰ ਲਾਈ ਜਾਂਦੇ ਆ। ਨਾ ਓਏ ਭਰਾਵਾ, ਸਹੁੰ ਲੱਗੇ ਜੇ ਚਾਰ ਪੰਜ ਗੱਟੇ ਹੋਰ ਹੁੰਦੇ ਨਾ, ਮੈਂ ਡਿੱਗ ਪੈਣਾ ਸੀ ਚੱਕਰ ਖਾ ਕੇ। ਇੱਕੇ ਸਾਹ ਲਾਏ ਆ ਇਕੱਲੇ ਨੇ, ਉਹ ਮੋਢੇ ਤੇ ਕੋਈ ਸਿਰ ਤੇ, ਮਗਰੋਂ ਤਾਂ ਐਂ ਕਮਲ ਜਿਹਾ ਮਾਰਨ ਲੱਗ ਗਿਆ ਸੀ, ਕੋਈ ਐਂ ਲਮਕ ਜਿਆ ਕਰੇ, ਕੋਈ ਐਂ ਜਿਹਾ ਹੋਇਆ ਕਰੇ। ਚਲੋ ਕੋਈ ਨਾ, ਕੀ ਕਰੀਏ, ਕੰਮ ਛੱਡ ਰੱਖਿਆ ਨਾ ਬਾਬੇ, ਬਹੁਤ ਟਾਈਮ ਹੋ ਗਿਆ। ਪਹਿਲਾਂ ਤਾਂ ਮੰਨ ਕੇ ਚੱਲ ਵੀ ਜਦੋਂ ਖੇਤ ਕਣਕ ਕੁਣਕ ਬਿਜਾਉਂਦੇ, ਇਕੱਲੇ ਹੀ ਕਿੱਲਾ ਕਿੱਲਾ, 2-2 ਕਿੱਲੇ ਗੱਟੇ ਮੋਢੇ ਤੇ ਚੱਕ ਕੇ ਇਕੱਲੇ ਹੀ ਲੈ ਜਾਂਦਾ ਸੀਗਾ। ਹੁਣ ਤਾਂ ਕਹਾਣੀ ਖਤਮ ਬਾਬਿਓ। ਹਾਲ ਵੇਖੋ ਮੇਰੇ ਵੀਰੋ, ਕੀ ਹਾਲ ਹੋਇਆ ਪਿਆ। ਇੰਨਾ ਬੁਰਾ ਹਾਲ ਤਾਂ ਬਾਜੀ ਤੋਂ ਉੱਡ ਕੇ ਕਬੂਤਰ ਦਾ ਨਹੀਂ ਹੁੰਦਾ ਜਿੰਨਾ ਮੇਰਾ ਹੋ ਗਿਆ। ਸਾਂਭੋ ਬਈ ਮੈਨੂੰ ਤਾਂ ਛੇਤੀ ਛੇਤੀ, ਆ ਜਾਓ ਮੇਰੇ ਕੋਲੇ, ਜਿਹਨੇ ਜਿਹਨੇ ਸਾਂਭਣਾ ਹੈਗਾ ਭੱਜਿਆ। ਠੀਕ ਹੈ, ਇੱਕ ਜਣੇ ਆ ਜਾਓ ਵੀ ਬਹੁਤ। ਚੱਲੀਏ ਘਰ ਨੂੰ ਬਈ। ਕਬੂਤਰੀ ਦਾ ਆਪਣਾ ਉਹ ਫੇਰ ਗਿੱਲਾ ਕਰਤਾ ਕੱਪੜਾ ਇੱਕ ਵਾਰੀ। ਆ ਯਾਰ, ਖੁਰਕ ਜਿਹੀ ਪਈ ਹੋਈ ਜਾਂਦੀ ਕਿ ਇੱਥੇ ਕੋਈ ਲੱਗਿਆ ਪਿਆ ਕੁਛ, ਕਿ ਰੇਹ ਲੱਗੀ ਪਈ ਹੈ? ਰੇਹ ਦੇ ਦਾਣੇ ਆ ਨਾ। ਚੱਲ ਕੋਈ ਨਾ, ਇੰਨਾ ਕੁ ਤਾਂ ਸਰੀਰ ਨੂੰ ਚਾਹੀਦੀ ਆ ਰੇਹ ਸਪਰੇ, ਸਰੀਰ ਵਧੂ ਫੁੱਲੂਗਾ ਇੰਨੇ ਨਾਲ ਮਾੜਾ ਮੋਟਾ, ਠੀਕ ਹੈ ਕਿ ਨਹੀਂ? ਮੇਰੇ ਤਾਂ ਚਿੱਤ ਜਿਹਾ ਹੀ ਕਾਹਲੇ ਪਾਤਾ ਗੱਟੇ 'ਚ ਆ ਕੇ ਨਾ, ਮੇਰਾ ਤਾਂ ਕੁਛ ਵੀ ਕਰਨ ਨੂੰ ਜੀ ਨਹੀਂ ਕਰਦਾ ਸੌਂਹ ਲੱਗੇ। ਯਾਰ ਧੀ ਦੀ ਲੰਨ, ਇਹ ਵੀ ਡਿੱਗੂਗਾ ਉੱਤੇ ਕਦੇ, ਕਿੱਦਣ ਹੀ ਡਿੱਗ ਪਏ ਮਾਰੂਗਾ ਇਹ ਆਪਾਂ ਨੂੰ, ਗਰੰਟੀ ਹੈ ਜਿੱਦਣ ਨੇਰੀ ਆ ਗਈ ਨਾ। ਚੱਲ ਕੋਈ ਨਾ, ਦਾਦੇ ਵੇਲੇ ਦੇ ਇਹ। ਲਓ ਜੀ, ਟਾਈਮ ਨਾਲ ਹੀ ਨਹਾ ਧੋ ਕੇ ਹੋ ਗਏ ਫਰੈਸ਼ ਮੇਰੇ ਵੀਰੋ। ਤੇ ਚੱਲਦੇ ਆਂ ਉਧਰਲੇ ਘਰੇ, ਕੰਮ ਅੱਜ ਬਾਹਲੇ ਪਏ ਹਜੇ। ਇੱਕ ਬਾਈਕ 'ਚ ਤੇਲ ਪਵਾ ਕੇ ਲਿਆਉਣਾ, ਇੱਕ ਕਬੂਤਰੀ ਦਾ ਪਾਣੀ ਧਾਣੀ ਵੇਖਣਾ ਹੈ, ਇੱਕ ਹਜੇ ਵੀਡੀਓ ਐਡਿਟ ਕਰਕੇ ਅਪਲੋਡ ਕਰਨੀ ਅੱਜ ਵਾਲੀ ਬਈ ਆਪਾਂ। ਹਾਂਜੀ ਮੇਰੇ ਵੀਰੋ, ਅੱਜ ਫੇਰ ਵੀ ਬਦਾਮ ਲੈ ਕੇ ਆਂਦੇ ਦੁਕਾਨ ਤੋਂ। ਆਹ ਦੇਖੋ, ਅੱਜ ਉਦੋਂ ਵੀ ਵੱਧ ਲਿਆਂਦੇ। ਅੱਜ ਲਿਆਂਦੇ 1 ਲੱਖ ਦੇ ਪੂਰੇ। ਨਹੀਂ ਨਹੀਂ, 1 ਲੱਖ ਦੇ ਨਹੀਂ, ਅੱਜ ਲਿਆਂਦੇ 70 ਲੱਖ ਦੇ, ਭੁੱਲ ਗਿਆ। ਘਰੇ ਆ ਕੇ ਦਿਖਾਉਣਾ ਮੈਂ, ਚੱਲਦੇ ਆਂ ਛੇਤੀ ਛੇਤੀ। ਯਾਰ ਇਹ ਤਾਂ ਯਾਰ ਮੈਨੂੰ ਲੱਗਦਾ ਜਮੇ ਹੀ ਘੱਟ ਲਿਆਂਦੇ ਬਈ ਯਾਰ, ਵੱਧ ਹੀ ਲਿਆਉਂਦੇ ਤਾਂ ਨਾ ਮੈਂ। ਚੱਲ ਕੋਈ ਨਾ, ਆਸੇ ਪਾਸੇ ਸਾਰੇ ਖੱਲਾਂ ਖੂੰਜਿਆਂ ਚੋਂ ਇਕੱਠੇ ਕਰ ਲਾਂਗੇ ਜਿੰਨੇ ਵੀ ਪਏ ਹੋਏ, ਘਰੋਂ ਘਰੋਂ ਚੱਕ ਲਵਾਂਗਾ ਮਾੜੇ ਮੋਟੇ ਜਿਹੜੇ ਹੋਏ। ਤੇ ਬਈ ਹੁਣ ਮੈਂ ਰੋਟੀ ਖਾ ਆਵਾਂ ਘਰੇ ਆ ਕੇ ਬਈ ਯਾਰ, ਹਨਾ। ਟਾਈਮ ਦੇਖ ਲਓ, 10 ਵੱਜਣ ਵਾਲੇ ਆ। ਉਹ ਆ ਗਏ ਇੱਧਰਲੇ ਘਰੇ ਜੀ, ਰੋਟੀ ਰੂਟੀ ਖਾ ਆਂਦੀ, ਨਹਾ ਆਂਦੇ, ਨਹਾ ਤਾਂ ਪਹਿਲਾਂ ਲਏ ਸੀ ਨਾ। ਤੇ ਚਲੋ ਮੈਂ ਜਿਹੜੇ ਮਾੜੇ ਮੋਟੇ ਕੰਮ ਧੰਦੇ ਰਹਿੰਦੇ ਆ ਹਨਾ, ਪਹਿਲਾਂ ਉਹ ਨਿਬੇੜਾਂ, ਬਸ ਫੇਰ ਉਦੋਂ ਵਲੌਗ ਦੀ ਐਂਡਿੰਗ ਹੀ ਕਰਾਂਗੇ। ਲਓ ਜੀ, ਫੇਰ ਇੱਧਰਲੇ ਘਰੇ ਆ ਗਏ। ਮੈਨੂੰ ਲੱਗਦਾ ਹੈ ਆਪਾਂ ਭਾਈ ਸਾਹਿਬ ਉਧਰੋਂ ਇੱਧਰ ਸਮਾਨ ਢੋਂਦੇ ਢੋਂਦੇ ਹੀ ਮਰ ਜਾਂਗੇ। ਭਾਵੇਂ ਦਿਨ ਚ 500 ਗੇੜਾ ਲਾਉਣਾ ਪੈਂਦਾ ਉਧਰ ਦਾ ਤੇ ਇੱਧਰ ਦਾ ਮੈਨੂੰ। ਬਿੱਲੀ ਬੁੱਲੀ ਤਾਂ ਨਹੀਂ ਅੰਦਰ? ਉਧਰ ਨੂੰ ਕਿਤੇ ਨੁਕਸਾਨ ਕਰ ਗਈ ਹੋਵੇ। ਨਹੀਂ ਆਈ, ਆਈ ਤਾਂ ਚਿੱਲ ਕਰ ਰਹੇ ਆ ਇਹ। ਤੇ ਕਬੂਤਰੀ ਨੇ ਮਾੜਾ ਮੋਟਾ ਜਿਹਾ ਕੰਮ ਕੀਤਾ ਆਪਦੇ ਵਾਲਾ, ਚਲੋ ਕੋਈ ਗੱਲ ਨਹੀਂ, ਓਨਾ ਨਹੀਂ ਹਜੇ ਤੱਕ ਨੁਕਸਾਨ ਵਾਲਾ ਕੰਮ ਹੋਇਆ ਕੋਈ। ਟਾਈਮ ਦਿਖਾਵਾਂ ਤੁਹਾਨੂੰ ਕਿੰਨਾ ਹੋ ਗਿਆ? ਲਓ ਭਾਈ, 11 ਵੱਜਣ ਵਾਲੇ ਹੋ ਗਏ।